ਪਟਿਆਲਾ ਦੇ ਇੱਕ ਨਿੱਜੀ ਹੋਟਲ ਦੇ ਬਾਹਰ ਬਣੀ ਗਰੀਨ ਬੈਲਟ ਤੇ ਇੱਕ ਹੋਟਲ ਵੱਲੋਂ ਕਬਜ਼ੇ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਮਾਮਲੇ ਸੰਬੰਧੀ ਬੁੱਧੀਜੀਵੀ ਪ੍ਰੋਫੈਸਰ ਸੁਮੇਰ ਸੀੜਾ ਮੌਕੇ ਤੇ ਪਹੁੰਚੇ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਪ੍ਰੋਫੈਸਰ ਸੀੜਾ ਨੇ ਕਿਹਾ ਕਿ ਮੈਂ ਇਹ ਮੁੱਦਾ ਕਿਸੇ ਪਾਰਟੀ ਵੱਲੋਂ ਨਹੀਂ, ਸਗੋਂ ਪਟਿਆਲਾ ਦਾ ਵਸਨੀਕ ਹੋਣ ਦੇ ਨਾਤੇ ਉਠਾ ਰਿਹਾ ਹਾਂ। ਮੈਂ ਨਗਰ ਨਿਗਮ ਕਮਿਸ਼ਨਰ ਨਾਲ ਵੀ ਗੱਲ ਕੀਤੀ, ਪਰ ਉਹਨਾਂ ਦਾ ਰਵੱਈਆ ਬਹੁਤ ਨਿਰਾਸ਼ਾਜਨਕ ਰਿਹਾ।
ਕੀ ਨਾਂ ਹੈ ਤੇ ਕਿਹੜੀ ਪਾਰਟੀ ਤੁਸੀਂ ਆਏ ਹੋ?
ਦੇਖੋ ਜੀ, ਮੈਂ ਕਿਸੇ ਪਾਰਟੀ ਤੋਂ ਨਹੀਂ ਆਇਆ ਪਹਿਲਾਂ ਤਾਂ, ਹੈ ਨਾ। ਐਜ਼ ਅ ਸ਼ਹਿਰੀ ਜਿਹੜਾ ਹੈ, ਪਟਿਆਲਾ ਸ਼ਹਿਰ ਤੋਂ ਮੈਂ ਆਇਆ ਜੀ, ਹੈ ਨਾ। ਪਟਿਆਲੇ ਸ਼ਹਿਰ ਦੀ ਵਸਨੀਕ ਹਾਂ, ਇੱਥੇ ਹੀ ਸਾਰੀ ਜ਼ਿੰਦਗੀ ਲੰਘ ਗਈ ਜੀ। ਸਾਡੇ 200 ਸਾਲ ਤੋਂ ਅਸੀਂ ਪਟਿਆਲਾ ਸ਼ਹਿਰ ਨਾਲ ਹੀ ਰਿਲੇਟਡ ਹੈਗੇ ਹਾਂ ਜੀ। ਵਜ਼ੀਰ ਰਿਆਸਤ ਰਹੇ ਆ ਜੀ ਮੇਰੇ ਪੜਦਾਦਾ ਜੀ ਇੱਥੇ ਜਿਹੜੇ ਪਟਿਆਲਾ ਸ਼ਹਿਰ ਦੇ ਵਿੱਚ। ਦੇਖੋ, ਗੱਲ ਇੰਨੀ ਹੈ ਜੀ, ਮੈਂ ਤਾਂ ਇੱਕ ਗੱਲ ਜਾਣਦਾ, ਇਹ ਜਿੱਥੇ ਆਪਾਂ ਖੜ੍ਹੇ ਹਾਂ, ਇੱਕ ਗਰੀਨ ਬੈਲਟ ਹੈ। ਇਹ ਗਰੀਨ ਬੈਲਟ ਦੇ ਨਾਂ ਦੇ ਉੱਤੇ ਹੀ ਜਗ੍ਹਾ ਛੱਡੀ ਗਈ ਸੀ, ਠੀਕ ਹੈ। ਜਦੋਂ ਇਹ ਅੱਜ ਤੋਂ ਇਹ ਕਹਿੰਦੇ ਆ ਕਾਰਪੋਰੇਸ਼ਨ ਵਾਲੇ ਜਾਂ ਤੁਹਾਡੇ ਇੰਪਰੂਵਮੈਂਟ ਵਾਸਤੇ ਵੀ ਇਹ ਇਨਕਰੋਚਮੈਂਟ ਜਿਹੜੀਆਂ ਹੋਈਆਂ ਵੀ ਇਹਦੇ 'ਚ, ਇਹ ਨਾਲ ਹੋਟਲ ਹੈ ਜੀ ਨਾਰਾਇਣ ਕੰਟੀਨੈਂਟਲ, ਇਹਨਾਂ ਨੇ ਇਨਕਰੋਚਮੈਂਟਸ ਪਹਿਲਾਂ ਕੀਤੀਆਂ, ਪਹਿਲਾਂ ਜਨਰੇਟਰ ਰੱਖ ਲਿਆ ਜੀ, ਫਿਰ ਇਹਨਾਂ ਨੇ ਨਾਲ ਆਪਣੇ ਸਿਲੰਡਰ ਰੱਖ ਲਏ। ਗੈਸ ਸਿਲੰਡਰ ਨੇ ਕਮਰਸ਼ੀਅਲ ਘੱਟੋ ਘੱਟ 20 ਹੈ ਜੀ ਇਹਦੇ 'ਚ। ਇਹਦੀ ਸਪਲਾਈ ਸਿੱਧੀ ਜਿਹੜੀ ਹੈ ਅੰਦਰ ਇਹਨੂੰ ਜਾ ਰਹੀ ਹੈ ਜੀ ਹੋਟਲ ਨੂੰ। ਦੋ ਉਰੇ ਬੋਰਵੈਲ ਕਰ ਰੱਖਿਆ ਜੀ ਵਿੱਚ, ਜਿਹਦੀ ਸਪਲਾਈ ਅੰਦਰ ਜਾਂਦੀ ਹੈ। ਕੋਈ ਗੱਲ ਨਹੀਂ, ਜਿਹੜੇ ਇਨਕਰੋਚਮੈਂਟ ਹੋ ਗਈ, ਇਹ ਇੱਕ ਮੁੱਦਾ। ਸੈਕੰਡ ਮੁੱਦਾ ਇਹ ਹੈ, ਉਸ ਤੋਂ ਬਾਅਦ ਇਹ ਸਾਰੀ ਗਰੀਨ ਬੈਲਟ ਇਸੇ ਹੋਟਲ ਨੂੰ ਲਿਖ ਕੇ ਪਰਮਿਸ਼ਨ, ਅੱਜ ਮੈਨੂੰ ਕਮਿਸ਼ਨਰ ਜਿਹੜੇ ਕਾਰਪੋਰੇਸ਼ਨ ਨੇ ਉਹਨਾਂ ਨੇ ਦੱਸਿਆ, ਨਾਂ ਤਾਂ ਨਹੀਂ ਮੈਨੂੰ ਦੱਸਿਆ ਉਹਨਾਂ ਨੇ ਮੇਰਾ ਨਾਂ ਕੀ ਹੈ, ਹੈ ਨਾ। ਚਲੋ ਮੈਂ ਪੁੱਛਣ ਦੀ ਕੋਸ਼ਿਸ਼ ਵੀ ਕੀਤੀ, ਨਾ ਉਹਨਾਂ ਨੇ ਸ਼ਹਿਰ ਦੱਸਿਆ ਮੈਂ ਕਿਸ ਸ਼ਹਿਰ ਦਾ ਹੈਗਾ, ਮੇਰਾ ਬੇਸ ਕੀ ਹੈ, ਪਰ ਉਹਨਾਂ ਦਾ ਜੋ ਐਟੀਟਿਊਡ ਅੱਜ ਸਾਡੇ ਨਾਲ ਰਿਹਾ, ਮੈਂ ਕਿਸੇ ਵੀ ਆਫੀਸਰ ਦਾ ਐਟੀਟਿਊਡ ਪੰਜਾਬ ਦੇ ਵਿੱਚ, ਮੈਂ ਬਹੁਤ ਆਫੀਸਰਸ ਨੂੰ ਮਿਲਿਆ ਜੀ, ਬਹੁਤ ਇਕੱਠੇ ਕੰਮ ਕੀਤਾ, ਮੈਂ ਆਪ ਆਫੀਸਰ ਰਿਹਾ, ਮੈਂ ਯੂਨੀਵਰਸਿਟੀ 'ਚ ਟੀਚ ਕੀਤਾ 20 ਸਾਲ, ਪਰ ਮੈਂ ਐਸਾ ਐਟੀਟਿਊਡ ਜ਼ਿੰਦਗੀ ਦੇ ਵਿੱਚ ਕਦੇ ਕਿਸੇ ਆਫੀਸਰ ਦਾ ਨਹੀਂ ਦੇਖਿਆ ਜੋ ਅੱਜ ਮੈਂ ਕਮਿਸ਼ਨਰ ਦਾ ਦੇਖ ਕੇ ਆਇਆ। ਗੱਲ ਸ਼ੁਰੂ
ਦੇ ਮਸਲੇ ਤੇ ਕੀ ਕਹੋਗੇ ਜਿਹੜੀ ਚਾਰ ਦੀਵਾਰੀ ਹੋ ਰਹੀ ਹੈ?
ਇਹ ਜਿਹੜੀ ਚਾਰ ਦੀਵਾਰੀ ਹੋ ਰਹੀ ਹੈ, ਦੇਖੋ ਗੱਲ ਇੰਨੀ ਹੈ ਜੀ, ਇਹ ਚਾਰ ਦੀਵਾਰੀ ਟੋਟਲੀ ਨਜਾਇਜ਼ ਹੋ ਰਹੀ ਹੈ। ਇਹਨੂੰ ਬੰਦ ਕਰਕੇ ਇਸੇ ਹੋਟਲ ਨੂੰ ਦੇ ਦਿੱਤਾ ਗਿਆ ਹੈਗਾ। ਆਉਂਦੇ ਟਾਈਮ ਦੇ ਉੱਤੇ ਇੱਥੇ ਤੁਹਾਨੂੰ ਟੇਬਲ ਲੱਗੇ ਹੋਣਗੇ ਤੁਹਾਡੇ ਇਹਨਾਂ ਦੇ, ਆਉਂਦੇ ਟਾਈਮ ਤੇ ਇਹ ਕਬਜ਼ਾ ਕਰਨਗੇ। ਕਰੋੜਾਂ ਦੀ ਇਹ ਪ੍ਰਾਪਰਟੀ ਹੈ। ਸਭ ਤੋਂ ਪਹਿਲਾਂ ਕਰੋੜਾਂ ਤੋਂ ਜਿਹੜੀ ਵੱਡੀ ਗੱਲ ਹੈ, ਇਹ ਗਰੀਨ ਬੈਲਟ ਹੈ। ਇਹ ਕਹਿੰਦੇ ਅਸੀਂ ਬੱਚਿਆਂ ਨੂੰ ਖੇਡਣ ਲਈ ਪਾਰਕ ਬਣਾਵਾਂਗੇ। ਉਹ ਯਾਰ, ਪਹਿਲਾਂ ਸਿਲੰਡਰ ਤਾਂ ਚੁਕਾ ਲਓ। ਇੱਥੇ 20 ਸਿਲੰਡਰ ਗੈਸ ਦੇ ਪਏ ਆ ਜਿਹੜੇ ਇਸ ਹੋਟਲ ਨੂੰ ਬਿਲੋਂਗ ਕਰਦੇ ਆ, ਹੈ ਨਾ। ਬੱਚੇ ਲਿਆ ਕੇ ਉਰੇ ਮਾਰਨੇ ਥੋੜ੍ਹੀ ਆ ਕਿਸੇ ਨੇ, ਹੈ ਨਾ। ਇੱਥੇ ਸਾਰੇ ਬਹਿੰਦੇ ਆ, ਦੇਖੋ ਕਿੱਡੀ ਮਾਰਕੀਟ ਹੈ, ਰੇਹੜੀ ਮਾਰਕੀਟ ਹੈ ਸਾਰਾ, ਉਰੇ ਸੰਡੇ ਮਾਰਕੀਟ ਲੱਗਦੀ ਹੈ, ਲੋਕ ਆਰਾਮ ਕਰਦੇ ਆ, ਚਾਹ ਦੀਆਂ ਰੇਹੜੀਆਂ, ਚਾਹ ਸਵੇਰੇ ਪੀਂਦੇ ਆ, ਸੈਰ ਕਰਦੇ ਆ। ਇਹੀ ਜਿਹੀ ਜਗ੍ਹਾ ਨੂੰ ਕਬਜ਼ੇ ਕਰਾਉਣੇ, ਇਹ ਦੇਖੋ ਇਹਦੇ ਵਿੱਚ ਹੁਣ ਕਾਰਪੋਰੇਸ਼ਨ ਕਹਿ ਰਿਹਾ ਵੀ ਇੰਪਰੂਵਮੈਂਟ ਟਰਸਟ ਦੀ ਜਗ੍ਹਾ, ਇੰਪਰੂਵਮੈਂਟ ਟਰਸਟ ਵਾਲੇ ਕਹਿ ਦਿੰਦੇ ਆ ਕਾਰਪੋਰੇਸ਼ਨ ਦੀ ਜਗ੍ਹਾ। ਜੇ ਵੈਸੇ ਕੁਝ ਹੋਰ ਕੰਮ ਕਰਨਾ ਹੋਵੇ, ਕਹਿਣਗੇ ਸਾਡੀ ਹੈ, ਹੈ ਨਾ। ਤਾਂ ਹੁਣ ਕਾਰਪੋਰੇਸ਼ਨ ਵਾਲੇ ਕਹਿ ਰਹੇ ਆ, ਜਿਹੜੇ ਕਮਿਸ਼ਨਰ, ਮਿਸਟਰ ਕਮਿਸ਼ਨਰ, ਉਹ ਕਹਿੰਦੇ ਮੈਂ ਆਲਰੇਡੀ ਲਿਖ ਚੁੱਕਿਆ ਜੀ ਇਹਨਾਂ ਨੂੰ, ਤੁਹਾਡੇ ਇੰਪਰੂਵਮੈਂਟ ਟਰਸਟ ਨੂੰ, ਤੇ ਮੈਂ ਵੇਟ ਕਰ ਰਿਹਾ ਕਿ ਕਦੋਂ ਜਵਾਬ ਆਊਗਾ। ਪਰ ਮੈਨੂੰ ਇਹ ਲੱਗਦਾ ਜਦੋਂ ਜਵਾਬ ਆਊਗਾ, ਉਦੋਂ ਤੱਕ ਤਾਂ ਗੇਟ ਲੱਗ ਜਾਣਗੇ।
ਸਰ, ਪਰ ਜਿਹੜੀ ਕਾਰਪੋਰੇਸ਼ਨ ਹੈ, ਉਹਦੇ ਕੋਲ ਡਾਇਰੈਕਟ ਅਧਿਕਾਰ ਹੈ ਇਸ ਦੀਵਾਰ ਨੂੰ ਢਾਹਣ ਦਾ।
ਹਾਂਜੀ।
ਈਓ ਇੰਪਰੂਵਮੈਂਟ ਟਰਸਟ ਨਾਲ ਗੱਲ ਹੋਈ ਹੈ, ਚੌਧਰੀ ਜੀ ਨਾਲ, ਉਹ ਕਹਿੰਦੇ ਆ ਕਿ ਇੱਥੇ ਚਾਰ ਦੀਵਾਰੀ ਬਣ ਹੀ ਨਹੀਂ ਸਕਦੀ।
ਮੈਂ ਕਿਹਾ ਜੀ, ਉਹ ਤਾਂ ਗੱਲ ਸੁਣਨ ਨੂੰ ਤਿਆਰ ਨਹੀਂ ਹੈ, ਤੁਸੀਂ ਕਹਿੰਦੇ ਹੋ ਢਾਣ ਦੀ ਗੱਲ ਕਰ ਰਹੇ ਆ। ਜੋ ਕਮਿਸ਼ਨਰ ਦਾ ਅੱਜ ਐਟੀਟਿਊਡ ਸੀ, ਮੈਨੂੰ ਨਹੀਂ ਲੱਗਦਾ ਵੀ, ਪਹਿਲੀ ਗੱਲ ਉਹੀ ਗੱਲ, ਪੰਜਾਬ ਤੋਂ ਬਾਹਰਲੇ ਆਫੀਸਰ ਉਰੇ ਲੱਗ ਜਾਂਦੇ ਆ ਜੀ, ਹੈ ਨਾ, ਇਹਨਾਂ ਨੂੰ ਪੰਜਾਬੀ ਬੋਲਣੀ ਨਹੀਂ ਆਉਂਦੀ, ਠੀਕ ਹੈ। I spoke in English, ਫਿਰ ਵੀ ਉਹ he kept on speaking in Hindi। ਮੈਨੂੰ ਹਿੰਦੀ ਨਾਲ ਕੋਈ ਪ੍ਰੋਬਲਮ ਨਹੀਂ ਹੈ। ਉਹ ਮੈਂ ਉਹਨਾਂ ਨੂੰ ਸਿਰਫ ਇੱਕ ਗੱਲ ਐਂਡ 'ਚ ਪੁੱਛੀ ਕਿ "Sir, which city you belong to basically?" And he didn't reply me। ਉਹਦੀ ਇੰਨੀ ਹਿੰਮਤ ਨਹੀਂ ਸੀ ਮੈਨੂੰ ਦੱਸ ਦੇ ਮੈਂ ਕਿਹੜੇ ਸ਼ਹਿਰ ਤੋਂ ਹਾਂ, ਹੈ ਨਾ? ਤਾਂ ਇਹ ਹਾਲਾਤ ਨੇ ਜੀ। ਉਹ ਐਂ ਗੱਲ ਕਰ ਰਿਹਾ ਸੀਗਾ, ਉਹਨੇ ਐਂ ਮਤਲਬ ਲੱਤ ਤੇ ਲੱਤ ਰੱਖ ਕੇ, the way he was speaking to me, ਮਤਲਬ ਮੈਂ ਹੁਣ ਕੀ ਇਸ ਗੱਲ ਦਾ
ਲੱਗਦਾ ਕਿ ਅਫਸਰਸ਼ਾਹੀ ਭਾਰੀ ਹੈ ਸਰਕਾਰ ਦੇ ਉੱਪਰ?
ਉਹ ਮੈਂ ਕਿਹਾ ਜੀ, ਕੱਲੀ ਸਰਕਾਰ ਤੇ ਨਹੀਂ, ਪੰਜਾਬ ਤੇ ਭਾਰੀ ਹੈ। ਜੋ ਹਾਲਾਤ ਅੱਜ ਮੈਂ ਦੇਖ ਕੇ ਆਇਆ, ਇਹ ਅਫਸਰਸ਼ਾਹੀ ਤਾਂ ਪੰਜਾਬ ਤੇ ਭਾਰੀ ਹੋਈ ਪਈ ਹੈ, ਹੈ ਨਾ? ਜੇ ਜਲਦੀ ਇਸ ਸਰਕਾਰ 'ਚ ਕੁਝ ਨਹੀਂ ਹੋਣਾ, ਜੇ ਕੱਲ ਨੂੰ ਪੰਜਾਬ ਨੂੰ ਬਚਾਉਣਾ ਹੈ ਤੇ ਇਹ ਬਾਹਰਲੇ, ਇਹ ਵੀ ਕਬਜ਼ਾ ਹੈ। ਇਹ ਕਬਜ਼ੇ ਦੋ ਤਰੀਕੇ ਦੇ ਆ ਜੀ, ਇੱਕ ਤਾਂ ਗ੍ਰੀਨ ਬੈਲਟ ਤੇ ਇੱਕ ਪੰਜਾਬ ਤੇ। ਪੰਜਾਬ ਤੇ ਕਬਜ਼ਾ ਕੀਤਾ ਹੋਇਆ ਇਹੋ ਜਿਹੇ ਅਫਸਰਾਂ ਨੇ, ਤੇ ਗ੍ਰੀਨ ਬੈਲਟ ਤੇ ਕਬਜ਼ੇ ਕਰਾ ਰਹੇ ਆ ਲੋਕਲਾਂ ਦੇ, ਜਿਹੜੇ ਇਹਨਾਂ ਦੇ ਚੇਲੇ ਆ।
ਜੇ ਨਗਰ ਨਿਗਮ ਜਾਂ ਇੰਪਰੂਵਮੈਂਟ ਟਰਸਟ ਕਾਰਵਾਈ ਨਹੀਂ ਕਰਦਾ, ਕਿ ਤੁਸੀਂ ਕੋਰਟ 'ਚ ਜਾਂ ਹੋਰ ਕਿਸੇ ਅਥਾਰਟੀ ਲਵੇ ਜਾਓ?
ਸਰ, 100% ਸਾਡੀ ਤਿਆਰੀ ਹੋ ਚੁੱਕੀ ਹੈ ਹਾਈ ਕੋਰਟ ਜਾਣ ਦੀ, ਫਾਈਲ ਰੈਡੀ ਹੈ, ਵਕੀਲ ਅਸੀਂ ਉਹਨਾਂ ਨਾਲ ਸਾਰੇ ਤਾਲੁਕਾਤ ਕਰ ਲਏ ਹੈਗੇ ਆ ਸੈੱਟ ਸਾਰੇ। ਤਾਂ ਹੁਣ ਸਿਰਫ ਗੱਲ ਇੰਨੀ ਹੈ, ਅਸੀਂ ਇਹਦੀ, ਉਹਨਾਂ ਨੇ ਮੇਰੇ ਤੋਂ ਕਾਗਜ਼ ਮੰਗਾਏ ਆ ਵੀ ਕਿਹਦੇ ਅੰਡਰ ਪੈਂਦਾ ਇਹ, ਉਹ ਮੈਂ ਆਰਟੀਆਈ ਦੇ ਵਿੱਚ ਮੰਗੂੰਗਾ, ਅਦਰਵਾਈਜ਼ ਮੈਨੂੰ ਨਹੀਂ ਦੇਣੇ ਇਹਨਾਂ ਨੇ। ਤੇ ਜਦੋਂ ਵੀ ਹੋਵੇ, ਚਾਹੇ ਮੈਨੂੰ ਸੁਪਰੀਮ ਕੋਰਟ ਤੱਕ ਜਾਣਾ ਪਵੇ ਜੀ।
ਇਹਦੇ ਕਾਗਜ਼ਾਂ ਦੀ ਕੀ ਲੋੜ ਹੈ ਜਦੋਂ ਸਿੱਧਾ ਕਲੀਅਰ ਹੈ ਕਿ ਇੰਪਰੂਵਮੈਂਟ ਟਰਸਟ ਦੇ ਅੰਡਰ ਆਉਂਦਾ ਹੈ? ਮੀਡੀਆ ਨਾਲ ਈਓ ਨੇ ਗੱਲ ਕੀਤੀ ਹੈ, ਚੇਅਰਮੈਨ ਇੰਪਰੂਵਮੈਂਟ ਟਰਸਟ ਨੇ ਗੱਲ ਕੀਤੀ ਹੈ ਤੇ ਡਿਪਟੀ ਸੀਨੀਅਰ ਮੇਅਰ ਨੇ ਵੀ ਗੱਲ ਕੀਤੀ ਹੈ।
ਬਿਲਕੁਲ ਸਹੀ ਹੈ ਜੀ, ਪਰ ਉਹਦੇ 'ਚ ਕੀ ਹੈ, ਉਹ ਕਹਿੰਦੇ ਇੱਕ ਤਾਂ ਇਹਦੀ ਮਿਣਤੀ ਚਾਹੀਦੀ ਹੈ, ਹੈ ਨਾ, ਤੁਸੀਂ ਪ੍ਰਾਈਵੇਟ ਬੰਦੇ ਤੋਂ ਵੀ ਕਿੰਨਾ ਏਰੀਆ ਹੈਗਾ ਇਹ, ਤੇ ਗ੍ਰੀਨ ਬੈਲਟ ਹੈ, ਉਹਦੇ ਵਾਸਤੇ ਪਟਵਾਰੀ ਤੋਂ ਫਿਰ ਵੀ ਇੱਕ ਵਾਰ ਸਾਨੂੰ ਇਹਨੂੰ ਮਾਰਕ ਕਰਾ ਕੇ ਲੈ ਕੇ ਜਾਣਾ ਪੈਣਾ ਹੈ। ਉਹ ਮੇਰੇ ਕੋਲ ਜ਼ਿਆਦਾ ਟਾਈਮ ਨਹੀਂ, 2-4 ਦਿਨ 'ਚ ਕਰਾ ਲਾਂਗੇ ਜੀ। Thank you.
Property बेचने और खरीदने के लिए संपर्क करें फेयर डील प्रॉपर्टीज।